ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੇ ਸੂਟ ਤੇ ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊ। ਪਸੰਦ ਆਈ ਤਾਂ ਸੋਹਣਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਾਂ ਵੀਡੀਓ ਕਾਫੀ ਦਿਨਾਂ ਬਾਅਦ ਪਾ ਰਹੇ ਹੈਗੇ, ਆਪਾਂ ਕਾਫੀ ਬਿਜ਼ੀ ਚੱਲ ਰਹੇ ਸੀ, ਇਸ ਕਰਕੇ ਜੀ ਆਪਣੇ ਤੋਂ ਵੀਡੀਓ ਨਾ ਹੀ ਬਣੀ ਤੇ ਨਾ ਹੀ ਆਪਾਂ ਪਾਈ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਉੱਥੇ ਜਾ ਕੇ ਆਪਾਂ ਨੂੰ ਫੋਲੋ ਕਰਨਾ ਜੀ। ਲਓ ਜੀ, ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰੀਏ। ਸਲਵਾਰ ਔਰਗੈਂਜੇ ਦੀ, ਬਹੁਤ ਸੋਹਣੀ ਫੈਬਰਿਕ ਹੈਗੀ, ਬੜਾ ਹੀ ਪਿਆਰਾ ਹੈ ਜੀ ਔਰਗੈਂਜਾ, ਬਹੁਤ ਸੋਹਣਾ ਕਲਰ, ਬਹੁਤ ਸੋਹਣੇ ਹੈਗੇ ਇਹਨਾਂ ਦੇ ਵਿੱਚ। ਤੇ ਇਹ ਹੋ ਗਈ ਜੀ ਲਾਈਨਿੰਗ, ਟਿਸ਼ੂ ਲਾਈਨਿੰਗ ਦੇ ਵਿੱਚ ਹੈਗਾ ਜੀ। ਬੜੇ ਹੀ ਸੋਹਣੇ ਸੋਹਣੇ ਸੂਟ ਹੈਗੇ, ਤੁਸੀਂ ਕਲਰ ਚੈੱਕ ਕਰਦੇ ਜਾਓ, ਬੜਾ ਹੀ ਸੋਹਣਾ ਸੂਟ ਹੈਗਾ। ਤੇ ਇਹ ਹੋ ਗਿਆ ਜੀ ਇਹਦਾ ਪਹਿਲਾ ਕਲਰ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੂਜੇ ਕਲਰ ਦਿਖਾਉਣੇ ਆ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਨਾ ਤੇ ਭੇਜ ਸਕਦੇ ਹੋ, ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਉਹ ਤਾਂ ਸੀਗੀ ਜੀ ਔਰਗੈਂਜੇ ਦੀ ਸਲਵਾਰ, ਇਹ ਹੈਗੀ ਮਸਲੀਨ ਦੀ। ਬੜਾ ਹੀ ਸੋਹਣਾ ਸੋਹਣਾ ਪਿਆਰਾ ਜਿਹਾ ਕੱਪੜਾ ਹੈਗਾ, ਬੜਾ ਹੀ ਸੋਹਣਾ। ਤੁਸੀਂ ਕਲਰ ਦੇਖੋ ਜੀ, ਬਹੁਤ ਜ਼ਿਆਦਾ ਸੋਹਣੇ ਹੈਗੇ। ਤੇ ਇਹਨਾਂ ਤੇ ਜੇ ਆਪਾਂ ਵਰਕ ਕਰਕੇ ਪਾਰਟੀ ਵੀਅਰ ਸੂਟ ਬਣਾਉਣੇ ਤੇ ਪਾਰਟੀ ਵੀਅਰ ਵੀ ਸੂਟ ਬਣ ਜਾਣਗੇ। ਮਸ਼ੀਨ ਵਰਕ, ਹੈਂਡ ਵਰਕ, ਜੋ ਵੀ ਤੁਹਾਨੂੰ ਪਸੰਦ ਹੋਵੇ ਤੁਸੀਂ ਮੈਨੂੰ ਦੱਸ ਸਕਦੇ ਹੋ ਤੇ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ ਜੀ। ਤੁਸੀਂ ਆਪਾਂ ਨੂੰ ਕੋਈ ਵੀ ਡਿਜ਼ਾਈਨ ਭੇਜ ਦਿਓ ਤੇ ਆਪਾਂ ਤੁਹਾਨੂੰ ਸੂਟ ਤਿਆਰ ਕਰਕੇ ਦੇਵਾਂਗੇ। ਲਓ ਜੀ, ਇਹ ਹੋ ਗਿਆ ਜੀ ਇਹੀ ਕਲਰ। ਕਲਰ ਸਾਰੇ ਬਹੁਤ ਸੋਹਣੇ ਹੈਗੇ ਤੇ ਲਾਈਨਿੰਗ ਹੈਗੀ ਜੀ, ਇਹ ਟਿਸ਼ੂ ਲਾਈਨਿੰਗ ਹੈ, ਠੀਕ ਹੈ ਜੀ, SK brand ਦੀ ਹੈ। ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ ਸੂਟ ਹੈਗਾ। ਤੁਸੀਂ ਪੂਰੇ ਸੂਟ ਦੀ ਲੁੱਕ ਵੇਖ ਸਕਦੇ ਹੋ, ਆਪਾਂ ਤੁਹਾਨੂੰ ਪੂਰੀ ਸ਼ਰਟ ਖੋਲ ਕੇ ਦਿਖਾਵਾਂਗੇ। ਲਓ ਜੀ, ਦੇਖੋ, ਚੈੱਕ ਕਰੋ ਕਿੰਨਾ ਪਿਆਰਾ ਸੋਹਣਾ ਸੂਟ ਹੈਗਾ। ਤੇ ਆਪਾਂ ਤੁਹਾਨੂੰ ਪ੍ਰਾਈਸ ਲਿਖ ਦਿਆਂਗੇ ਜੀ ਸੂਟਾਂ ਦੇ। ਤੁਸੀਂ ਕਲਰ ਚੈੱਕ ਕਰਦੇ ਜਾਓ ਜੀ, ਸਕਰੀਨਸ਼ਾਟ ਲਈ ਜਾਓ ਤੇ ਮੇਰੇ ਨੰਬਰ ਤੇ ਤੁਸੀਂ ਭੇਜ ਦਿਓ ਸੂਟ, ਆਪਦੇ ਲਈ ਤੁਸੀਂ ਬੁੱਕ ਕਰ ਲਿਓ। ਵਿਆਹਾਂ ਦੀ ਸੀਜ਼ਨ ਆ ਰਿਹਾ ਜੀ, ਇਸ ਕਰਕੇ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਆ। ਆ ਵੇਖੋ, ਚੈੱਕ ਕਰੋ ਜੀ, ਇਹਦੇ ਵਿੱਚ ਪੀਚ ਕਲਰ ਆ ਗਿਆ। ਲਓ, ਸਾਰੇ ਹੀ ਸੋਹਣੇ ਹੈਗੇ ਜੀ ਸੂਟ, ਇੱਕ ਤੋਂ ਇੱਕ ਸੋਹਣੇ ਹੈਗੇ। ਇਹ ਆ ਗਿਆ ਜੀ ਡਾਰਕ ਮਹਿੰਦੀ ਕਲਰ।
ਪ੍ਰਾਈਜ਼ ਹੈਗਾ ਜੀ ਇਹਨਾਂ ਦਾ 2000 ਰੁਪਈਆ। ਲਓ ਜੀ, ਬਹੁਤ ਸੋਹਣੀ ਵੈਰਾਈਟੀ ਹੈਗੀ ਤੇ ਇਹ ਨਹੀਂ ਹੈਗਾ ਜੀ ਡੁਪਲੀਕੇਟ ਹੋਊਗਾ। ਆਪਾਂ ਜੋ ਵੀ ਦੇਵਾਂਗੇ ਤੁਹਾਨੂੰ ਦੱਸ ਕੇ ਦੇਵਾਂਗੇ, SK brand ਹੈ। ਤੇ ਆ ਵੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਬਹੁਤ ਪਿਆਰਾ ਸੋਹਣਾ ਸੂਟ ਹੈਗਾ, ਕਲਰ ਬਹੁਤ ਸੋਹਣੇ ਹੈਗੇ। ਲਓ, ਲਾਈਨਿੰਗ ਲਾ ਕੇ ਪਾਰਟੀ ਵੇਅਰ ਸੂਟ ਤਿਆਰ ਹੋਊਗਾ ਜੀ। ਜੇ ਤੁਸੀਂ ਸਾਡੇ ਤੋਂ ਕੋਈ ਵੀ ਵਰਕ ਕਰਵਾਉਣਾ, ਹੋਲਸੇਲ ਰੇਟ ਦੇ ਵਿੱਚ ਆਪਾਂ ਵਰਕ ਕਰਦੇ ਹਾਂ ਜੀ। ਤੁਸੀਂ ਆਪਦਾ ਕੱਪੜਾ ਭੇਜ ਕੇ ਆਪਣੇ ਤੋਂ ਵਰਕ ਵੀ ਕਰਵਾ ਸਕਦੇ ਹੋ। ਤੇ ਆਪਣੇ ਕੋਈ ਵੀ ਸੂਟਾਂ ਦੇ ਵਿੱਚੋਂ ਤੁਹਾਨੂੰ ਪਸੰਦ ਹੋਵੇ, ਤੁਸੀਂ ਸੂਟ ਲੈ ਸਕਦੇ ਹੋ ਆਪਣੇ ਕੋਲੋਂ। ਆ ਲਓ ਜੀ ਕਲਰ, ਠੀਕ ਹੈ ਜੀ। ਇਹ ਔਰਗੈਂਜੇ ਦੀ ਸਲਵਾਰ ਹੈ। ਇੱਕ ਇਹ ਕਲਰ ਆ ਗਿਆ ਜੀ, ਬੜਾ ਹੀ ਪਿਆਰਾ, ਕਿਸੇ ਵੀ ਏਜ ਗਰੁੱਪ ਦੀ ਭੈਣ ਸੂਟ ਪਾ ਸਕਦੀ ਹੈ। ਦੇਖੋ ਜੀ, ਬਹੁਤ ਸੋਹਣਾ ਹੈਗਾ ਸੂਟ। ਤੁਹਾਡੀ ਡਿਮਾਂਡ ਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆਪਾਂ। ਲਓ ਜੀ, ਦੇਖੋ, ਚੈੱਕ ਕਰੋ, ਮੈਚਿੰਗ ਬੜੀ ਸੋਹਣੀ ਹੈਗੀ ਸੂਟ ਦੀ, ਲਾਈਟ ਦਾ ਲਾਈਟ, ਡਾਰਕ ਦਾ ਡਾਰਕ। ਤੇ ਜਦੋਂ ਆਪਾਂ ਇਹਦੇ ਤੇ ਕੁਝ ਪੌਂਚਿਆਂ ਤੇ ਵਰਕ ਕਰਾ ਲਿਆ ਜਾਂ ਕੁਝ ਵੀ ਆਪਾਂ ਲਾਈਨਿੰਗ ਲਾ ਕੇ ਸੂਟ ਤਿਆਰ ਕੀਤਾ, ਲੈਸ ਲੂਸ ਲਾ ਕੇ, ਤਾਂ ਉਸ ਤੋਂ ਵੀ ਜ਼ਿਆਦਾ ਚਾਰ ਚੰਨ ਲੱਗ ਜਾਣਗੇ ਸੂਟ ਦੀ। ਬਹੁਤ ਸੋਹਣੀ ਗ੍ਰੇਸ ਆਊਗੀ ਜਦੋਂ ਸੂਟ ਰੈਡੀ ਹੋਇਆ, ਸਿਲਾਈ ਹੋਇਆ। ਤੇ ਇਸ ਕਰਕੇ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਸਕਰੀਨਸ਼ਾਟ ਲਓ ਜੀ ਜਲਦੀ ਜਲਦੀ ਤੇ ਮੇਰੇ WhatsApp ਨੰਬਰ ਤੇ ਤੁਸੀਂ ਮੈਨੂੰ ਭੇਜ ਸਕਦੇ ਹੋ। ਰੇਟ ਇਹਨਾਂ ਦਾ ਇਹਦਾ ਰਹੂਗਾ ਜੀ 1450 ਰੁਪਏ। ਸਾਰੇ ਸੂਟਾਂ ਦੇ ਅਲੱਗ-ਅਲੱਗ ਰੇਟ ਹੈ। ਇਹ ਵਾਲਾ 1450 ਦਾ ਤੇ ਉਹ ਹੈਗੇ ਜੀ 2000 ਰੁਪਏ ਦਾ ਸੂਟ। ਤੇ ਸ਼ਿਪਿੰਗ ਇਹਨਾਂ 'ਚ ਬਿਲਕੁਲ ਫ੍ਰੀ ਹੈ ਜੀ। ਬਹੁਤ ਸਾਰਾ ਰੇਟ ਆਪਣੇ ਕੋਲੋਂ ਘੱਟ ਮਿਲਦੇ ਆ ਜੀ ਸੂਟ, ਜਿਹੜੇ ਵੀ ਆਪਾਂ ਸੂਟ ਸੇਲ ਕਰਦੇ ਹਾਂ। ਕਾਫੀ ਰੇਂਜ ਆਪਣੀ ਘੱਟ ਹੈ ਸੂਟਾਂ ਦੀ। ਲਓ ਜੀ, ਤੁਹਾਨੂੰ ਸਕਰੀਨਸ਼ਾਟ ਲੈਣੇ ਬਹੁਤ ਸੋਹਣੇ ਸੌਖੇ ਹੋ ਜਾਣਗੇ ਤੇ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲਓ ਮੇਰੀਆਂ ਭੈਣਾਂ। ਤੇ ਵਿਆਹਾਂ ਦੇ ਸੀਜ਼ਨ ਆ ਗਏ ਜੀ, ਇਸ ਕਰਕੇ ਤੁਸੀਂ ਸੂਟ ਆਪਣੇ ਤੋਂ ਲੈ ਸਕਦੇ ਹੋਗੇ। ਤੇ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਵੀ ਬਹੁਤ ਸੋਹਣੇ ਹੈਗੇ। ਆਪਾਂ ਤੁਹਾਨੂੰ ਕੁਝ ਕੁ ਹੈਂਡ ਵਰਕ ਦੇ ਵੀ ਆਪਾਂ ਸੂਟ ਚੈੱਕ ਕਰਵਾ ਸਕਦੇ ਹਾਂ। ਲਓ ਜੀ, ਇਹ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਵੀ ਰੈਡੀ ਹੋ ਕੇ ਆਏ ਆ, ਤੁਸੀਂ ਚੈੱਕ ਕਰੋ। ਲਓ ਦੇਖੋ ਜੀ, ਇਹ ਆਪਣੇ ਕੋਲੇ ਇਸ ਟਾਈਮ ਸੂਟ ਰੈਡੀ ਹੈ। ਤੁਸੀਂ ਇਹਨਾਂ ਦੇ ਵਿੱਚੋਂ ਸੂਟ ਵੀ ਆਪਣੇ ਤੋਂ ਕੋਈ ਵੀ ਲੈ ਸਕਦੇ ਹੋ। ਇਹਦੀ ਲੰਬਾਈ ਦੇ ਕੋਈ ਵੀ ਇਸ਼ੂ ਹੈ ਨਹੀਂਗਾ ਜੀ। ਤੇ ਆਪਣੇ ਤੁਸੀਂ ਹੈਂਡ ਵਰਕ ਚੈੱਕ ਕਰੋ, ਦੇਖੋ ਦੇਖ ਸਕਦੇ ਹੋ, ਪੂਰੀ ਫਿਨਿਸ਼ਿੰਗ ਹੈ। ਘੇਰਾ ਆਪਾਂ ਜਿੰਨਾ ਮਰਜ਼ੀ ਰੱਖ ਸਕਦੇ ਹਾਂ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈਗਾ। ਇਹ ਬਾਜੂ ਦਾ ਵਰਕ ਆ ਗਿਆ ਜੀ, ਠੀਕ ਹੈ। ਇਸ ਤਰ੍ਹਾਂ ਇਹ ਸਾਰੇ ਦੇ ਵਿੱਚ ਸਿੱਪੀ ਮੋਤੀ ਆਂਦਾ, ਫਰੰਟ ਦੇ ਵਿੱਚ ਬਣਿਆ ਹੋਇਆ ਤੇ ਉੱਪਰੋਂ ਲੰਬਾਈ ਆਪਾਂ ਜਿੰਨੀ ਮਰਜ਼ੀ ਰੱਖ ਸਕਦੇ ਹਾਂ, ਇਹਦਾ ਕੋਈ ਵੀ ਇਸ਼ੂ ਨਹੀਂ ਹੈਗਾ। ਬਹੁਤ ਸੋਹਣਾ ਸੂਟ ਬਣੂਗਾ ਤੇ ਤੁਸੀਂ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਆਪਣੇ ਕੋਲੋਂ ਹੈਂਡ ਵਰਕ ਸੂਟ ਮਿਲਣਗੇ ਜੀ ਤੁਹਾਨੂੰ ਜੀ। ਤੇ ਇਹਦਾ ਰੇਟ ਰਹੂਗਾ ਜੀ 6200 ਰੁਪਈਆ। ਦੇਖੋ ਜੀ, ਤੁਸੀਂ ਕਿਤੇ ਚੈੱਕ ਕਰਿਓ, ਇਹਦਾ ਵਰਕ ਹੀ ਇੰਨੇ ਰੇਟ 'ਚ ਪਊਗਾ ਤੇ ਆਪਾਂ ਸੂਟ ਹੀ ਤੁਹਾਨੂੰ 6200 ਰੁਪਏ ਦੇ ਵਿੱਚ ਦੇ ਰਹੇ ਹਾਂ ਵਿਦ ਦੁਪੱਟਾ ਤੇ ਸ਼ਿਪਿੰਗ ਫ੍ਰੀ ਜੀ। ਦੇਖੋ, ਤੁਸੀਂ ਆਪਣੇ ਕੋਲੋਂ ਹੈਂਡ ਵਰਕ ਦੇ ਸੂਟ ਲੈ ਕੇ ਵੇਖੋ, ਬਹੁਤ ਜ਼ਿਆਦਾ ਸਸਤੇ ਸੂਟ ਦੇ ਰਹੇ ਹਾਂ ਆਪਾਂ। ਇਹ ਤਾਂ ਤੁਸੀਂ ਵਰਕ ਚੈੱਕ ਕਰ ਲਓ, ਕਿੰਨੀ ਫਿਨਿਸ਼ਿੰਗ ਹੈ। ਤੁਸੀਂ ਆਪ ਦਾ ਕੱਪੜਾ ਭੇਜ ਕੇ ਵੀ ਆਪਣੇ ਤੋਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਤੁਹਾਨੂੰ ਟਾਈ ਐਂਡ ਡਾਈ ਦੇ ਵਿੱਚ ਸੂਟ ਦਿਖਾਉਣੇ ਆ। ਆਪਣੇ ਸੂਟ ਰੈਡੀ ਹੋ ਰਹੇ ਆ ਤੇ ਇਹ ਆਪਾਂ ਹਜੇ ਆਪਣੇ ਕੋਲੇ ਦੁਪੱਟੇ ਡਾਈ ਹੋਣ ਗਏ ਹੋਏ ਆ। ਇਹਦੇ ਨਾਲ ਦੀ ਕਮੀਜ਼, ਇਹ ਪੈਚ ਵਰਕ ਦਾ ਕੰਮ ਕਰਕੇ ਜੀ ਆਪਾਂ ਹੈਂਡ ਟਾਈ ਐਂਡ ਡਾਈ ਦੇ ਵਿੱਚ ਸੂਟ ਤਿਆਰ ਕੀਤਾ। ਤੁਸੀਂ ਆਪਣੀ ਫਿਨਿਸ਼ਿੰਗ ਦੇਖ ਸਕਦੇ ਹੋ। ਦੇਖੋ, ਇਹ ਪੈਚ ਵਰਕ ਦਾ ਕੰਮ ਹੈ। ਲਓ, ਠੀਕ ਹੈ। ਇਹ ਸਲਵਾਰ ਹੈ, ਇਹਦੇ ਨਾਲ ਦੀ ਸ਼ਰਟ ਡਾਈ ਹੋਣ ਲਈ ਗਏ ਹੋਏ ਆ ਦੁਪੱਟੇ ਨਾਲ। ਤੇ ਇਹਦੇ ਨਾਲ ਆਪਾਂ ਤੁਹਾਨੂੰ ਪੂਰੇ ਸੂਟ ਦੀ ਵੀਡੀਓ ਦੇਵਾਂਗੇ ਆਪਾਂ ਤੁਹਾਨੂੰ। ਇਹ ਵੇਖੋ ਜੀ, ਇਹਦੇ ਵਿੱਚ ਕਲਰ, ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਮਹਿਰੂਨ, ਬੜਾ ਹੀ ਸੋਹਣਾ। ਇਹ ਸੂਟ ਬਹੁਤ ਸੋਹਣੇ ਰੈਡੀ ਹੋ ਰਹੇ ਹੈਗੇ। ਲਓ ਜੀ, ਆਹ ਵਾਲਾ ਕਲਰ ਹੋ ਗਿਆ, ਦੇਖੋ ਜੀ। ਲਓ ਜੀ, ਇਹ ਹੋ ਗਿਆ। ਠੀਕ ਹੈ ਜੀ। ਆਪਾਂ ਕੁਛ ਕੁ ਤੁਹਾਨੂੰ ਕਲਰ ਦਿਖਾ ਦੇ, ਕੁਛ ਕੁ ਆਪਾਂ ਡਿਮਾਂਡ ਹੋਊਗੀ ਤੁਹਾਡੀ, ਆਪਾਂ ਤੁਹਾਨੂੰ ਕਲਰ ਹੋਰ ਦਿਖਾ ਦਿਆਂਗੇ। ਤੁਸੀਂ WhatsApp ਤੇ ਫੋਟੋਆਂ ਵੀ ਲੈ ਸਕਦੇ ਹੋ ਮੇਰੇ ਤੋਂ ਇਹਨਾਂ ਸੂਟਾਂ ਦੀਆਂ। ਕਿਸੇ ਵੀ ਸੂਟ ਦੀ ਤੁਹਾਨੂੰ ਪਿਕ ਚਾਹੀਦੀ ਹੋਈ ਤਾਂ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ ਮੈਨੂੰ WhatsApp ਤੇ ਮੈਸੇਜ ਕਰਕੇ। ਲਓ ਜੀ, ਅੱਜ ਦੀ ਵੀਡੀਓ ਵਿੱਚ ਇਹਨਾਂ ਦਾ ਪ੍ਰਾਈਸ ਹੈਗਾ ਜੀ 1050 ਰੁਪਏ। ਤੇ ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਜੀ ਕੋਈ ਵੀ ਸੂਟ ਪਸੰਦ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਲਓ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਉਣਗੇ। ਪਸੰਦ ਆਏ ਤਾਂ ਪਲੀਜ਼ ਸੋਹਣਾ ਜਿਹਾ ਕਮੈਂਟ ਕਰਕੇ, ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank you.